ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਸੁਖਵਿੰਦਰ ਸਿੰਘ, ਮੀਤ ਪ੍ਰਧਾਨ, ਕਿਸਾਨ ਯੂਨੀਅਨ ਰਾਜੇਵਾਲ।
ਅੱਜ ਪੁਤਲਾ ਫੂਕ ਰਹੇ ਹੋ, ਕੀ ਕਹਿਣਾ ਚਾਹੋਗੇ?
ਪੁਤਲਾ ਜੋ ਪਿਛਲੇ ਦਿਨੀ ਤਸ਼ੱਦਦ ਮੋਦੀ ਸਰਕਾਰ ਨੇ ਕੀਤਾ, ਜੋ ਕਿਸਾਨ ਆਪਣੀ ਹੱਕੀ ਮੰਗਾਂ ਲਈ ਆਪਣੀ ਰਾਜਧਾਨੀ 'ਚ ਧਰਨਾ ਦੇਣ ਲਈ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਐਂ ਸਮਝਿਆ ਵੀ ਇਹ ਟੈਰਰਿਸਟ ਨੇ, ਬਾਹਰਲੇ ਹੋਰ ਦੇਸ਼ ਤੋਂ ਆਏ ਹੋਏ ਨੇ, ਵੀ ਉੱਥੋਂ ਆ ਕੇ ਇਹਨਾਂ ਨੂੰ ਲੰਘਣ ਨਹੀਂ ਦੇਣਾ। ਜਿਹੋ ਜਿਹਾ ਵਤੀਰਾ ਇੱਕਣ ਤਾਂ ਪਾਕਿਸਤਾਨ ਵਾਲੀ ਜਿਹੜੀ ਆਪਣੀ ਬਾਰਡਰ ਆ ਉਸ 'ਤੇ ਵੀ ਹੈ ਨਹੀਂ ਇਹ ਚੀਜ਼ਾਂ ਲਾਈਆਂ ਹੋਈਆਂ। ਜਿਵੇਂ ਇਹਨਾਂ ਨੇ ਸਾਨੂੰ ਹਰਿਆਣਾ ਸੂਬਾ ਇੰਡੀਆ ਦਾ, ਪੰਜਾਬ ਆ, ਪੰਜਾਬ ਤੋਂ ਉੱਥੇ ਦਿੱਲੀ ਜਾ ਰਹੇ ਸੀ ਪੁਰਅਮਨ ਉਹ ਆਪਣੀਆਂ ਮੰਗਾਂ ਮਨਾਉਣ ਦੇ ਲਈ ਜਥੇਬੰਦੀਆਂ ਵਾਲੇ ਸਾਰੇ, ਉਹਦੇ ਵਿੱਚ ਇਹਨਾਂ ਨੇ ਉੱਥੋਂ ਲੰਘਣ ਨਹੀਂ ਦਿੱਤਾ, ਉਲਟਾ ਆਹ ਜਿਹੜਾ ਲਾਠੀ ਚਾਰਜ ਕੀਤਾ, ਅੱਥਰੂ ਆਹ ਗੋਲੀ ਚਲਾਈ, ਜਿੰਨੇ ਆਹ ਇਹਨਾਂ ਨੇ ਟੀਅਰ ਗੈਸ ਛੱਡੀ ਆ, ਉਹਦੀ ਅਸੀਂ ਬਹੁਤ ਸਖਤ ਨਿਖੇਧੀ ਕਰਦੇ ਹਾਂ। ਜਿਹੜਾ ਸਾਡਾ ਕਿਸਾਨ ਵੀਰ ਸ਼ਹੀਦ ਇਹਨਾਂ ਨੇ ਕੀਤਾ, ਉਹਦੇ ਅਸੀਂ ਮੁਆਵਜ਼ੇ ਦੀ ਅਤੇ ਪਰਚੇ ਦੀ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਅਤੇ ਉੱਥੇ ਦੇ ਵਿੱਤ ਆਪਣੇ ਗ੍ਰਹਿ ਮੰਤਰੀ ਅਨਿਲ ਵਿਜ ਅਤੇ ਇਹਨਾਂ 'ਤੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ।
ਪੰਜਾਬ ਸਰਕਾਰ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਸੀ ਪਰਸੋਂ ਕਿ ਜਿਹੜਾ ਇਹਨਾਂ ਦੇ ਜਿਹੜੇ ਅ, ਅਧਿਕਾਰੀਆਂ ਨੇ ਗੋਲੀ ਚਲਾਈ ਆ, ਉਹਨਾਂ ਤੇ ਕਾਰਵਾਈ ਕਰਾਈ ਜਾਊਗੀ।
ਇੱਕ ਕਾਰਵਾਈ ਕਰਵਾਈ ਜਾਊ, ਉਹ ਤਾਂ ਇੱਕ ਸਿਰਫ ਉਹਨਾਂ ਨੇ ਬਿਆਨ ਦੇ ਦੇਣਾ, ਕਾਰਵਾਈ ਉਹ ਕਰ ਲੈਂਦਾ, ਉਹਨੂੰ ਕਿਹਨੇ ਰੋਕਿਆ? ਪੋਸਟਮਾਰਟਮ ਉਹਦਾ ਹੋ ਗਿਆ, ਪੋਸਟਮਾਰਟਮ ਹੋ ਕੇ ਉਹਦੀ ਰਿਪੋਰਟ ਆ ਗਈ, ਉਹ ਉਹ 'ਤੇ ਕਾਰਵਾਈ ਕਰੇ ਪੰਜਾਬ ਸਰਕਾਰ। ਜਿਹੜਾ ਉਹਨੇ ਮਤਲਬ ਕਰਨ ਵਾਲਾ ਸੀਗਾ, ਉਹਨੇ ਕਿਉਂ ਲੇਟ ਕੀਤਾ? ਸ਼ਹੀਦ ਦੇ ਪਰਿਵਾਰ ਨੂੰ ਨੌਕਰੀ ਕੰਪਨਸੇਟ, ਜਿਹੜੀ ਕੱਲ੍ਹ ਐਸ ਕੇ ਐਮ ਦੀ ਮੀਟਿੰਗ 'ਚ ਫੈਸਲਾ ਹੋਇਆ ਵੀ ਉਹਨੂੰ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਅਸੀਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਮਤਲਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਮਤਲਬ ਜਲਦੀ ਤੋਂ ਜਲਦੀ ਕਰੇ।
ਅੱਗੇ ਕੀ ਸੰਘਰਸ਼ ਕੀਤਾ ਜਾਊਗਾ?
ਅੱਗੇ ਜੋ ਜਿਵੇਂ ਦੀਆਂ ਕਾਲ ਆਉਣਗੀਆਂ, ਛੱਬੀ ਤਰੀਕ ਦਾ ਇੱਕ ਟਰੈਕਟਰ ਰੋਸ ਮਾਰਚ ਆ, ਚੌਦਾਂ ਤਰੀਕ ਦੀ ਇੱਕ ਮਹਾਂ ਪੰਚਾਇਤ ਆ ਦਿੱਲੀ 'ਚ, ਉਹ ਜਿਵੇਂ ਜਿਵੇਂ ਦੇ ਚੀਜ਼ਾਂ ਜਿਹੜੀਆਂ ਜਿਹੜੀਆਂ ਐਸ ਕੇ ਐਮ ਵੱਲੋਂ ਆਉਂਦੀਆਂ ਹੋਣਗੀਆਂ ਅਸੀਂ ਉਹ
ਉਨੀ ਦੇਰ ਸ- ਆਪਣੇ ਹਰਿਆਣਾ ਬਾਰਡਰ ਤੇ ਹੀ ਬੈਠੇ ਰਹਿਣਗੇ ਕਿਸਾਨ?
ਹਾਂ, ਉਹ ਤਾਂ ਮਤਲਬ ਹੁਣ ਬੈਠੇ ਹੀ ਨੇ ਉੱਥੇ ਕਿਸਾਨ, ਉਹ ਮਸਲਾ ਗਈ।
ਜਿਹੜੀ ਪਰਸੋਂ ਗੋਲੀ ਗੋਲੀਬਾਰੀ ਹੋਈ ਆ, ਉੱਥੇ ਬੈਠੇ ਕਿਸਾਨਾਂ ਤੇ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ ਹੈ?
ਉਹ ਤਾਂ ਹੁਣ ਬੈਠਿਆਂ 'ਤੇ ਹੋਈ ਹੈ ਜਾਂ ਚੱਲਦਿਆਂ 'ਤੇ ਹੋਈ ਹੈ, ਉਹ ਤਾਂ ਸਾਰਾ ਕੁਝ ਤੁਹਾਨੂੰ ਸਾਹਮਣੇ ਹੀ ਹੈਗਾ। ਉਹ ਤਾਂ ਬੈਠਿਆਂ 'ਤੇ ਹੀ ਛੱਡਦੇ ਨੇ, ਉਹ ਤਾਂ ਉੱਧਰਲੀ ਉਹਨਾਂ ਦੀ ਹੱਦ 'ਚ ਵੀ ਨਹੀਂ ਗਏ, ਉਹ ਤਾਂ ਪੰਜਾਬ ਦੀ ਹੱਦ 'ਚ ਆ ਕੇ ਮਾਰ ਕੇ ਗਏ ਨੇ। ਗੋਲੇ ਵੀ ਉਹ ਜਿਹੜੇ ਉਹ ਡਰੋਨ ਨਾਲ ਸਿੱਟ ਰਹੇ ਨੇ, ਉਹ ਅੰਦਰਲੇ ਪਾਸੇ ਬਾਰਡਰ ਦੇ ਪੰਜਾਬ ਪਾਸੇ ਆ ਕੇ ਸਿੱਟ ਰਹੇ ਨੇ। ਉਹ ਪੰਜਾਬ ਸਰਕਾਰ ਦੀ ਅਸੀਂ ਤਾਂ ਹੀ ਨਿਖੇਧੀ ਕਰਦੇ ਹਾਂ, ਇਹਨਾਂ ਦੀ ਪੁਲਿਸ ਆ ਜਿਹੜਾ ਇਹ ਕਹੇ ਵੀ ਉਹ ਸਾਡੇ ਏਰੀਏ 'ਚ ਕਿਵੇਂ ਦਖਲ ਦੇ ਦਿੱਤਾ ਉਹਨਾਂ ਨੇ।
ਉਹ ਸਾਡੇ ਇੱਧਰ ਆਏ ਨਹੀਂ ਸਕਦੇ। ਜੇ ਤਾਂ ਕੋਈ ਉੱਥੇ ਰੋਕਾਂ ਦੇ ਉੱਪਰ 'ਚ ਹੀ ਕੋਈ ਕਿਸਾਨ ਪਰਲੇ ਪਾਸੇ ਗਿਆ, ਫਿਰ ਤਾਂ ਅਸੀਂ ਮੰਨਦੇ ਹਾਂ ਵੀ, ਪਰ ਉਹ ਪਰ ਉਹ ਵੀ ਸਾਡੇ ਦੇਸ਼ ਦਾ ਹਿੱਸਾ, ਜਾਣ ਦਾ ਤਾਂ ਸਾਡਾ ਅਧਿਕਾਰ ਉੱਥੇ ਹੈਗਾ। ਅਸੀਂ ਤਾਂ ਆਪਣਾ ਰਸਤਾ ਮੰਗ ਰਹੇ ਹਾਂ ਵੀ ਅਸੀਂ ਜਾ ਕੇ ਦਿੱਲੀ ਬੈਠਣਾ। ਤੇ ਪੰਜਾਬ ਸਰਕਾਰ ਨੂੰ ਤਾਂ ਕਾਰਵਾਈ ਲਈ ਅਸੀਂ ਮਜਬੂਰ ਕਰਾਂਗੇ ਵੀ ਕਾਰਵਾਈ ਇਸ ਤੇ ਕਰੇ ਉਹ।
ਪੰਜਾਬ ਸਰਕਾਰ ਫਿਰ ਇੱਥੇ ਕਰੂਗੀ ਕੋਈ ਕਾਰਵਾਈ ਜਾਂ ਕਿਸ
ਬਾਕੀ ਅਸੀਂ ਤੇਰਾਂ ਮਹੀਨੇ ਸਾਰੀਆਂ ਜਥੇਬੰਦੀਆਂ ਉੱਥੇ ਬੈਠ ਕੇ ਦਿੱਲੀ ਪੂਰਾ ਅਮਨ ਅਮਾਨ ਨਾਲ, ਅੱਜ ਤਾਈਂ ਕਦੇ ਲਾਠੀ ਚਾਰਜ ਨਹੀਂ ਹੋਇਆ, ਕੁਛ ਨਹੀਂ ਹੋਇਆ, ਪੂਰਾ ਅਮਨ ਨਾਲ ਆਪਣਾ ਅੰਦੋਲਨ ਹੁਣ ਤਾਈਂ ਕਰਦੀਆਂ ਰਹੀਆਂ ਨੇ। ਜਦ ਕੋਈ ਗੱਲੇ ਨਹੀਂ ਹੋਈ ਹੈਗੀ, ਇਹਨਾਂ ਨੇ ਜਾਣ ਕੇ ਰੋਕ ਕੇ ਉੱਥੇ ਰੋਕਾਂ ਕਿੱਲਾਂ ਲਾ ਕੇ ਟਰੈਕਟਰਾਂ ਦਾ ਕਿੰਨਾ ਨੁਕਸਾਨ ਕੀਤਾ। ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਜਿਹੜੇ ਟਰੈਕਟਰ ਟਰਾਲੀ ਇਹਨਾਂ ਨੇ ਤੇ ਟਾਇਰ ਖਰਾਬ ਕੀਤੇ ਤੇ ਟਰੈਕਟਰ ਭੰਨੇ, ਉਹਨਾਂ ਦਾ ਵੀ ਸਰ ਪੰਜਾਬ ਸਰਕਾਰ ਮੁਆਵਜ਼ਾ।
ਅੰਮ੍ਰਿਤ ਬੈਨੀਪਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਮੀਤ ਪ੍ਰਧਾਨ।
ਹਾਂਜੀ, ਅੱਜ ਇੱਥੇ ਪੁਤਲਾ ਫੂਕਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਪੁਤਲੇ ਜੋ ਪਿਛਲੇ ਦਿਨਾਂ 'ਚ ਝੜਪ ਹੋਈ ਹੈ, ਜੋ ਸਰਕਾਰ ਨੇ ਬਾਰਡਰ ਟੱਪ ਕੇ ਸਿੱਧੀ ਗੋਲੀ ਮਾਰੀ ਮੁੰਡੇ ਦੇ, ਕੀ ਉਹ ਕਿਸੇ ਦਾ ਬੇਟਾ ਨਹੀਂ ਸੀ, ਪੁੱਤ ਨਹੀਂ ਸੀ? ਸਾਨੂੰ ਉਹਦਾ ਅਫਸੋਸ ਹੈ। ਤੇ ਹੋਰ ਵੀ ਜਿਹੜੀਆਂ ਮਾਰੂ ਨੀਤੀਆਂ ਨੇ ਸਰਕਾਰ ਦੀ ਤੇ ਮਾੜੀ ਸੋਚ ਹੈ, ਮਾਰੂ ਸੋਚ ਹੈ, ਉਹਦੇ ਸੰਦਰਭ 'ਚ ਅੱਜ ਪੁਤਲਾ ਫੂਕਿਆ ਜਾ ਰਿਹਾ। ਅਸੀਂ ਤਾਂ ਵਾਰ-ਵਾਰ ਅਪੀਲ ਕਰਦੇ ਹਾਂ ਕਿ ਬੈਠ ਕੇ ਗੱਲ ਦਾ ਹੱਲ ਕੱਢਿਆ ਜਾਵੇ। ਇੱਥੇ ਸਾਨੂੰ ਵਾਰ-ਵਾਰ ਮਾੜੀ ਸੋਚ ਦੇ ਮਾਰੂ ਨੀਤੀਆਂ ਦੇ ਸੱਥਰ ਕਿਉਂ ਵਿਛਾਉਣੇ ਪੈਣ ਵਾਰ-ਵਾਰ?
ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਇਹ ਕਰਨੀ ਚਾਹੁੰਦੇ ਤੇ ਕਾਰਵਾਈ ਕਰੇ ਪੰਜਾਬ ਸਰਕਾਰ, ਜੋ ਇਹ ਕਾਂਡ ਹੋਇਆ ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਕਿਸਾਨਾਂ ਦੀ ਸੁਣਵਾਈ ਹੋਵੇ, ਜਲਦ ਤੋਂ ਜਲਦ ਘਰ ਆ ਸਕਣ।
ਹਾਂਜੀ, ਆਪਣਾ ਇੱਕ ਨਾਮ ਦੱਸ ਦਿਓ ਜੀ।
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ ਜੀ।
ਅੱਜ ਸਮਰਾਲੇ ਤੁਸੀਂ ਅੱਜ ਮੋਰਚਾ ਖੜੇ ਹੋ, ਪੁਤਲਾ ਫੂਕ ਜਿਹੜਾ ਲੱਗੇ ਹੋ, ਕੀ ਕਹੋਗੇ?
ਇਹ ਜੋ ਪੁਤਲਾ ਫੂਕਣ ਦੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ, ਇਹ ਅੱਜ ਪੂਰੇ ਭਾਰਤ ਦੇ ਵਿੱਚ ਤਹਿਸੀਲ ਪੱਧਰ ਦੇ ਉੱਤੇ ਅਮਿਤ ਸ਼ਾਹ, ਅਨਿਲ ਵਿਜ ਜੋ ਆਪਣੇ ਹਰਿਆਣੇ ਦੇ ਮੰਤਰੀ ਨੇ ਉਹਨਾਂ ਦਾ ਅਤੇ ਅਮਿਤ ਸ਼ਾਹ ਜੀ ਦਾ, ਅਤੇ ਇਹਨਾਂ ਦੇ ਤਿੰਨਾਂ ਦੇ ਤਹਿਸੀਲ ਪੱਧਰ 'ਤੇ ਪੁਤਲੇ ਫੂਕੇ ਜਾਣਗੇ। ਇੱਕ ਰੋਸ ਪ੍ਰਗਟ ਕਰ ਰਹੇ ਹਾਂ, ਸਰਕਾਰ ਨੂੰ ਦੱਸ ਰਹੇ ਹਾਂ ਵੀ ਵੀ ਲੋਕ ਤੁਹਾਡੇ ਖਿਲਾਫ ਨੇ, ਬਈ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਅਤੇ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਕਿੱਥੇ ਕੁ ਤੱਕ ਜਿਹੜਾ ਤੁਹਾਡਾ ਸੰਘਰਸ਼ ਪਹੁੰਚਿਆ ਹੁਣ?
ਦੇਖੋ, ਸਾਡਾ ਜੋ ਕੋਈ ਵੀ ਅੰਦੋਲਨ ਸ਼ੁਰੂ ਹੁੰਦਾ, ਉਹਨੂੰ ਅੰਦੋਲਨ ਨੂੰ ਜੇ ਆਪਾਂ ਸ ਸਹੀ ਦਿਸ਼ਾ ਦੇਣ ਦੇ ਲਈ ਪਹਿਲਾਂ ਲੋਕਾਂ ਦੇ ਵਿੱਚ ਜਾਗਰੂਕਤਾ ਲਿਆਉਣੀ ਪੈਂਦੀ ਆ। ਉਹਦੇ ਲਈ ਸਾਡਾ ਮੋਰਚਾ ਵੱਖ-ਵੱਖ ਕਾਲਾਂ ਦੇ ਰਿਹਾ ਅਤੇ ਇਹ ਤੋਂ ਬਾਅਦ ਤੇਰ੍ਹਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਪੰਚਾਇਤ ਸੱਦੀ ਗਈ ਆ ਪੂਰੇ ਭਾਰਤ ਦੇ ਵਿੱਚੋਂ। ਅਤੇ ਇਸ ਤੋਂ ਅੱਗੇ ਬਾਅਦ ਦੇ ਵਿੱਚ ਇੱਕ ਕਾਲ ਆ ਬਈ ਆਪਣੇ ਜਿਹਨੇ ਟਰੈਕਟਰ ਸੜਕਾਂ ਦੇ ਉੱਤੇ ਕਢਾ ਕੇ ਉਹ ਉਹਦਾ ਰੋਸ ਮਾਰਚ ਕੀਤਾ ਜਾਵੇ।
ਇਹ ਟਰੈਕਟਰ ਸੜਕਾਂ 'ਤੇ ਖੜ੍ਹਾ ਕੇ ਰੋਸ ਮਾਰਚ ਕਰਨ ਦੀ ਗੱਲ ਕੀਤੀ, ਇਹ ਕਿੰਨੀ ਤਰੀਕ ਨੂੰ ਹੋਏਗਾ?
ਦੇਖੋ, ਉਹ ਉਹਦਾ ਇਹਦੀ ਡੇਟ ਛੱਬੀ ਛੱਬੀ ਆ ਫਰਵਰੀ ਦੀ ਉਹ ਡੇਟ ਆ ਇਹਨਾਂ ਦੀ। ਤੇ ਉਹਦੇ ਵਿੱਚ ਇੱਕ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਜੋ ਕਿਸਾਨ ਨੇ ਆਪਣਾ ਜਦੋਂ ਸਾਡੇ ਜਿਹੜੇ ਜਿਵੇਂ ਕਹਿੰਦੇ ਨੇ ਵੀ ਟਰੈਕਟਰ ਦਿੱਲੀ ਨਹੀਂ ਲੈ ਕੇ ਜਾਣੇ, ਉਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਸਾਡਾ ਇੱਕ ਜਿਵੇਂ ਅੱਗੇ ਬੌਲਦ ਹੁੰਦੇ ਸੀਗੇ, ਸਾਡੇ ਸੰਦ ਨੇ, ਇਹਨਾਂ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ। ਜਿਵੇਂ ਕਈ ਮੰਤਰੀਆਂ ਦੇ ਬਿਆਨ ਆਏ ਨੇ ਵੀ ਤੁਸੀਂ ਬਿਨਾਂ ਗੱਡੀਆਂ 'ਚ ਜਾਓ ਜਾਂ ਰੇਲਾਂ ਦੇ ਵਿੱਚ ਜਾਓ, ਅਸੀਂ ਆਪਣਾ ਇਹ ਸਾਡੇ ਸਾਧਨ ਨੇ, ਉੱਥੇ ਜਾ ਕੇ ਜੇ ਸਾਨੂੰ ਰਹਿਣਾ ਵੀ ਪੈ ਸਕਦਾ, ਉਹਦੇ ਵਿੱਚ ਅਸੀਂ ਆਪਣੀ ਟਰੈਕਟਰ ਟਰਾਲੀਆਂ 'ਤੇ ਰਾਤ ਬਤੀਤ ਕਰ ਸਕਦੇ।
ਜਿਸ ਤਰ੍ਹਾਂ ਕਿਸਾਨਾਂ ਵੱਲੋਂ ਤੇ ਕੰਪੈਨਾਂ ਵਗੈਰਾ ਵੀ ਲੈ- ਆਪਣੇ ਕਰੇਨਾਂ ਵਗੈਰਾ ਵੀ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਵਾ।
ਉਹ ਦੇਖੋ, ਮੇਰੇ ਹਿਸਾਬ ਨਾਲ ਵੀ ਪੰਜਾਬ ਸਰਕਾਰ ਦੀ ਗਲਤ ਨੀਤੀ ਆ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਜੇ ਕਿਉਂਕਿ ਜੇ ਹੈਗਾ ਤਾਂ ਕਾਨੂੰਨ ਦੋ ਹੀ ਪਾਸੇ ਆ, ਉਹਨਾਂ ਨੂੰ ਕਿਸਾਨਾਂ ਦਾ ਅਧਿਕਾਰ ਆ ਦਿੱਲੀ ਜਾਣ ਦਾ, ਤੇ ਉਹਨਾਂ ਦੇ ਮੂਹਰੇ ਬਹੁਤ ਵੱਡੇ ਵੱਡੇ ਬੈਰੀਗੇਟ ਲਾਏ ਗਏ ਨੇ, ਉਹਨਾਂ ਨੂੰ ਹਟਾਉਣ ਨੂੰ ਉਹ ਲੈ ਕੇ ਚੱਲੇ ਸੀਗੇ ਤੇ ਸਰਕਾਰ ਨੇ ਉਹਨਾਂ ਨੂੰ ਆਪਣੀ ਪੰਜਾਬ ਸਰਕਾਰ ਨੇ ਬੰਦ ਕਰਤਾ।
ਉਹਨਾਂ ਦੇ ਫਿਰ ਹਰਿਆਣਾ ਬਾਰਡਰ ਦੇ ਉੱਪਰ ਹੀ ਬੈਠੇ ਰਹਿਣਗੇ ਸਾਰੇ ਕਿਸਾਨ?
ਦੇਖੋ, ਹਜੇ ਤੱਕ ਤਾਂ ਜੀ ਫਿਲਹਾਲ ਉੱਖੜੇ ਨੇ ਬੈਠੇ, ਦੋ ਦਿਨ ਦਾ ਉਹਨਾਂ ਨੇ ਵਿਰਾਮ ਲਿਆ ਸੀਗਾ, ਮੈਨੂੰ ਲੱਗਦਾ ਵੀ ਕੱਲ੍ਹ ਨੂੰ ਉਹ ਕੋਈ ਨਵੀਂ ਕਾਲ ਦੇਣਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.